ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਮੋਹਾਲੀ ਦੇ ਵਿੱਚ ਗੁਰਦੁਆਰਾ ਸ੍ਰੀ ਅੰਬ ਸਾਹਿਬ ਦੇ ਵਿੱਚ ਕਰਵਾਏ ਗਏ ਵਿਸਾਖੀ ਦੇ ਮੌਕੇ ਤੇ ਗੱਤਕਿਆਂ ਦੇ ਮੁਕਾਬਲੇ।
ਜੀ ਤੁਹਾਨੂੰ ਸਰ ਖੜੇ ਇੱਕ ਸਨਮਾਨ ਚਿੰਨ੍ਹ ਵੀ ਦੇ ਦਈਏ ਆਪਾਂ ਆਪਣੇ ਪਿਆਰਿਆਂ ਨੂੰ। ਤੇ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ। ਔਰ ਅਸੀਂ ਜੀ ਐਮਐਲਏ ਥੋੜਾ ਜਲਦੀ ਆਇਓ ਵੀਰ ਜੀ, ਇੱਥੇ ਟੱਪ ਜਾਓ ਉਹ ਬੱਚੇ।
ਆ ਦੇਖਿਓ ਜੀ, ਆ ਦੇਖਿਓ ਜੀ, ਭਾਜੀ ਭਾਜੀ ਭਾਜੀ, ਚੁੱਪ ਕਰ।
ਕੁਲਦੀਪ ਸਿੰਘ ਜੀ ਸਮਾਣਾ ਸਾਹਿਬ, ਅਵਤਾਰ ਸਿੰਘ ਮੌਲੀ ਜੀ, ਜਸਪਾਲ ਸਿੰਘ ਜੀ ਐਮਸੀ ਮਟੌਰ, ਆਰਪੀ ਸ਼ਰਮਾ ਜੀ, ਮਿੱਠੂ ਸਰਪੰਚ ਮੌਲੀ ਬੈਦਵਾਨ।
ਨਾ ਬੜੇ ਲੰਬੇ ਸਮੇਂ ਤੋਂ ਦੇਖ ਰਹੇ ਹੋ ਸਾਡੀ ਚੜ੍ਹਦੀ ਨੌਜਵਾਨੀ ਨੂੰ ਇਸ ਤਰੀਕੇ ਦੇ ਨਾਲ ਬਾਣਿਆਂ ਦੇ ਵਿੱਚ ਨਸ਼ਿਆਂ ਤੋਂ ਦੂਰ ਜਾਂਦੇ ਹੋਏ ਦੇਖਦੇ ਕਿ ਇੱਕ ਚੰਗੇ ਰਾਹ ਤੇ ਜਾ ਰਹੇ ਨੇ।
ਦੇਖੋ, ਇਹ 'ਚ ਸਭ ਤੋਂ ਅ, ਇੱਕ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਮਿਹਨਤ ਕਰਦੇ ਹੋ, ਔਰ ਖਾਸ ਕਰਕੇ ਜਦੋਂ ਇੱਕ ਇਸ ਫੀਲਡ ਦੇ ਵਿੱਚ ਕਿ ਦੇਖੋ, ਸਾਡਾ ਜਿਹੜਾ ਇਤਿਹਾਸ ਹੈ, ਗੁਰੂ ਸਾਹਿਬਾਨ ਦਾ ਇਤਿਹਾਸ ਕਹਿ ਲਈਏ ਤੇ ਜਾਂ ਫਿਰ ਅਸੀਂ ਆਪਣੀ ਇਸ ਗੱਤਕਾ ਖੇਡ ਦੀ ਸਪੈਸ਼ਲੀ ਗੱਲ ਕਰੀਏ, ਤੇ ਅਜੇ ਵੀ ਪੂਰੀ ਦੁਨੀਆ ਤੋਂ ਪੂਰੀ ਦੁਨੀਆ ਅਸੀਂ ਨਹੀਂ ਪਹੁੰਚਾ ਸਕੇ।
ਹੂੰ। ਬਿਲਕੁਲ।
ਔਰ ਕਿਸੇ ਨਾ ਕਿਸੇ ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ, ਜਾਂ ਜਿਵੇਂ ਤੁਸੀਂ ਗੱਲ ਕੀਤੀ ਕਿ ਅਸੀਂ ਪੰਜਾਬ ਲੈਵਲ ਤੋਂ ਸਟਾਰਟ ਕੀਤਾ, ਫਿਰ ਨੈਸ਼ਨਲ ਲੈਵਲ, ਉਸ ਤੋਂ ਬਾਅਦ ਹੁਣ ਅਸੀਂ ਇੰਟਰਨੈਸ਼ਨਲ ਲੈਵਲ ਤੇ ਇਸ ਨੂੰ ਪ੍ਰਮੋਟ ਕਰਨ ਜਾ ਰਹੇ ਹਾਂ, ਇੱਕ ਤਾਂ ਖੁਸ਼ੀ ਹੁੰਦੀ ਹੈ। ਦੂਜੀ ਗੱਲ ਕਿ ਜਿਹਨੇ ਵੀ ਅੱਜ ਤੱਕ ਗੱਤਕੇ ਨੂੰ ਦੇਖਿਆ, ਮੈਂ ਹੋਰ ਸਟੇਟਾਂ ਦੇ ਵਿੱਚ ਵੀ ਜਾਂਦਾ ਜਦੋਂ, ਤਾਂ ਉਹ ਮਹਿਸੂਸ ਕਰਕੇ ਐਡਾ ਵਧੀਆ ਮਾਰਸ਼ਲ ਆਰਟ ਅਜੇ ਤੱਕ ਲੁਕਿਆ ਰਿਹਾ, ਤਾਂ ਹੋਰ ਜਦੋਂ ਕੌਮਾਂ ਇਸ ਨੂੰ ਅਡਾਪਟ ਕਰਦੀਆਂ ਨੇ ਤਾਂ ਹੋਰ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੀ ਵਸਾਈ ਹੋਈ ਜਿਹੜੀ ਖੇਡ ਹੈ, ਇਹਨੂੰ ਬਿਨਾਂ ਕਿਸੇ ਭੇਦਭਾਵ ਤੋਂ ਆਪਣੀ ਇੱਕ ਸੈਲਫ ਡਿਫੈਂਸ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਤੇ ਇੱਕ ਸਵੈ ਮਾਨ ਨਾਲ ਜ਼ਿੰਦਗੀ ਜਿਉਣ ਲਈ, ਕਿਉਂਕਿ ਗੱਤਕਾ ਸਿਰਫ ਤੁਹਾਨੂੰ ਸਰੀਰਕ ਤੌਰ ਤੇ ਹੀ ਮਜ਼ਬੂਤ ਨਹੀਂ ਕਰਦਾ, ਮਾਨਸਿਕ ਤੌਰ ਤੇ ਵੀ ਤੁਹਾਨੂੰ ਬਲ ਬਖਸ਼ਦਾ।
ਹੂੰ। ਹੂੰ। ਹੂੰ
ਤੇ ਅਸੀਂ ਇਹ ਚਾਹੁੰਦੇ ਕਿ ਪੂਰੀ ਮਾਨਵਤਾ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਕਨਸੈਪਟ ਸੀ ਕਿ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਵੀ ਸਾਰੇ ਹੀ ਸਰੀਰਕ ਤੌਰ ਤੇ ਵੀ ਤੰਦਰੁਸਤ ਹੋਣ ਤੇ ਨਾਲ ਦੀ ਨਾਲ ਸਵੈ ਮਾਨ ਨਾਲ ਜ਼ਿੰਦਗੀ ਜਿਉਣ।
ਹੂੰ
ਤੇ ਇਹ ਇੱਕ ਖੇਡ ਤੇ ਹੈ ਹੀ ਹੈ, ਪਰ ਸਾਡਾ ਇੱਕ ਵਿਰਸਾ ਹੈ ਔਰ ਵਿਰਸਾ ਜਿੱਥੇ ਤੱਕ ਅਸੀਂ ਪਹੁੰਚਾਵਾਂਗੇ, ਉਹ ਸਾਰਿਆਂ ਲਈ ਇੱਕ ਵਧਾਈ ਦੀ ਗੱਲ ਵੀ ਹੋਵੇਗੀ।
ਹੂੰ
ਉਸ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ।
ਜੁਗਨੀ ਸਾਹਿਬ, ਇਹ ਤਾਂ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਭੰਗੜੇ ਨੂੰ ਤੁਸੀਂ ਕਿੱਥੇ ਲੈ ਗਏ ਹੋ, ਤੇ ਮੈਨੂੰ ਲੱਗਦਾ ਕਿ ਗੱਤਕਾ, ਜਿਵੇਂ ਭਾਜੀ ਨੇ ਗੱਲ ਕੀਤੀ ਕਿ
ਮੈਂ ਤਾਂ ਜੀ ਜਦੋਂ ਤੋਂ ਮੈਂ ਭੰਗੜੇ ਦਾ ਪਲੇਅਰ ਵੀ ਰਿਹਾ, ਹੁਣ ਵੀ ਮਤਲਬ ਮੈਂ ਆਪਣੇ ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਾਂ ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ ਲੈ ਕੇ ਗਏ ਹਾਂ। ਕੋਈ ਟਾਈਮ ਸੀ ਅਸੀਂ ਇਸ ਖੇਡ ਨੂੰ ਸਿਰਫ ਨਗਰ ਕੀਰਤਨ ਤੱਕ ਹੀ ਦੇਖਦੇ ਸੀ। ਉਸ ਤੋਂ ਬਾਅਦ ਇਸ ਖੇਡ ਦਾ ਮਤਲਬ ਕਿ ਕਿਤੇ ਵੀ ਪ੍ਰਦਰਸ਼ਨ ਕਿਤੇ ਵੀ ਨਹੀਂ ਹੁੰਦਾ ਸੀ। ਅੱਜ ਸਾਡੀ ਅਣਥੱਕ ਜਿਹੜੀ ਸਾਡੀ ਮਿਹਨਤ ਦੇ ਨਾਲ ਇਸ ਖੇਡ ਨੂੰ ਅਸੀਂ ਇੰਟਰਨੈਸ਼ਨਲ ਲੈਵਲ ਤੱਕ ਲੈ ਕੇ ਜਾ ਰਹੇ ਹਾਂ। ਖੇਲੋ ਇੰਡੀਆ ਖੇਲੋ ਦੇ ਵਿੱਚ ਸਾਡੇ ਔਰ ਮੈਕਸੀਮਮ ਇਸ ਵਾਰੀ ਜਿਹੜੇ ਸਾਡੇ ਮੈਡਲ ਨੇ, ਪੰਜਾਬ ਦੀ ਜਿਹੜੀ ਖੇਡਾਂ ਵੀ ਹੋਈਆਂ ਉਹਦੇ ਵਿੱਚ ਵੀ ਮੈਡਲ ਜਿਹੜੇ ਮੈਕਸੀਮਮ ਨੇ ਸਾਡੇ ਗੱਤਕੇ ਦੇ ਆਏ ਨੇ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ। ਇੱਥੇ ਨਹੀਂ ਬਲਕਿ ਜਦੋਂ ਇਹ ਸਾਡੀ ਖੇਡ ਬਾਰੇ ਦੂਜੀਆਂ ਸਟੇਟਾਂ ਨੂੰ ਪਤਾ ਲੱਗਦਾ, ਉਹ ਸਟੇਟਾਂ ਸਾਡੀ ਇਸ ਖੇਡ ਨੂੰ ਅਡੋਪਟ ਕਰ ਰਹੀਆਂ ਨੇ।
ਹੂੰ
ਇਹ ਸਾਡੇ ਲਈ ਹੋਰ ਵੀ ਮਾਣ ਵਾਲੀ ਗੱਲ ਆ, ਸਾਡਾ ਸਿਰ ਹੋਰ ਵੀ ਉੱਚਾ ਹੁੰਦਾ ਕਿ ਸਾਡਾ ਇਹ ਗੁਰੂ ਜੀ ਦੀ ਖੇਡ ਜਿਹੜੀ ਹੈ ਇਹਨੂੰ ਸਾਰੇ ਹੀ ਇੰਡੀਆ ਦੇ ਵਿੱਚ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ।
ਬਿਲਕੁਲ। ਸੋ।
ਕਿ ਇਹਨੂੰ ਸਾਰੀਆਂ ਜਿਹੜੀਆਂ ਹੈਗੀਆਂ ਇੰਡੀਆ ਦੀਆਂ ਸਪੋਰਟਸ, ਉਹਨਾਂ ਤੋਂ ਉੱਤੇ ਦੇਖਣਾ ਚਾਹੁੰਦੇ ਆ ਤੇ ਉਹਦੇ ਲਈ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਵੀ ਲੋੜ ਆ। ਤੇ ਇਨਾਮਾਂ ਦੀ ਤੁਸੀਂ ਗੱਲ ਕੀਤੀ ਆ, ਅਸੀਂ ਚਾਹੁੰਦੇ ਆ ਵੀ ਜਿਹੜੇ ਖਿਡਾਰੀਆਂ ਨੂੰ ਹੋਰ ਵੀ ਵੱਧ ਇਨਾਮ ਤੇ ਸਨਮਾਨ ਦੇਣੇ ਚਾਹੀਦੇ ਆ, ਤਾਂ ਕਿ ਉਹ ਆਪਣੇ ਵਿਰਸੇ ਨਾਲ ਵੀ ਜੁੜਨ ਤੇ ਗੱਤਕਾ ਗੇਮ ਦੀ ਵੀ ਪ੍ਰਮੋਸ਼ਨ ਪੂਰੀ ਦੁਨੀਆ ਵਿੱਚ ਹੋਵੇ। ਤੇ ਹੁਣ ਅਸੀਂ ਜਿਹੜਾ ਨੈਕਸਟ ਹੈ, ਇਹਦੀ ਇੱਕ ਮਿਸਾਲ ਦਿੰਦੇ ਹਾਂ, ਅਸੀਂ ਏਸ਼ੀਅਨ ਕੱਪ ਕਰਾਉਣ ਦੀ, ਏਸ਼ੀਆ ਕੱਪ ਕਰਾਉਣ ਦੀ ਤਿਆਰੀ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਅੱਗੇ ਵੀ ਇਸ ਨੂੰ ਹੋਰ ਇੰਟਰਨੈਸ਼ਨਲ ਲੈਵਲ ਤੇ, ਵਰਲਡ ਲੈਵਲ ਤੇ ਲੈ ਕੇ ਜਾਵਾਂਗੇ। ਇਹ ਅਸੀਂ ਅਗਲੀਆਂ ਜਿਹੜੀਆਂ ਸਾਡੀਆਂ ਵਿਉਂਤਬੰਦੀਆਂ ਉਹਦੇ 'ਚ ਸ਼ਾਮਲ ਹੈ।